ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਡਰੋਲੀ ਭਾਈ ਦੇ ਵਿੱਚ। ਡਰੋਲੀ ਭਾਈ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ। ਡਰੋਲੀ ਭਾਈ ਪਿੰਡ ਤੋਂ ਜਿਹੜੀ ਘੱਲਾਂ ਵਾਲੇ ਪਾਸੇ ਨੂੰ ਸੜਕ ਜਾਂਦੀ ਹੈ ਚਿੱਟੀ ਪੱਟੀ ਵਾਲੀ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬੈਠੇ ਹੋਏ ਪਰਿਵਾਰ, ਉਹਨਾਂ ਘਰਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਕਿਹੜੇ ਘਰ ਦੇ ਵਿੱਚ ਇਹ ਗਾਂ ਖੜੀ ਹੈ, ਕੀ ਬਾਈ ਰੇਟ ਕਰਦਾ, ਸਾਰੀ ਜਾਣਕਾਰੀ ਲੈ ਲੈਂਦੇ ਮਾਲਕ ਤੋਂ ਆਪਾਂ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ, ਚੜ੍ਹਦੀ ਕਲਾ।
ਸਿਹਤਾਂ ਤੇ ਪਰਿਵਾਰ ਦੀ?
ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਆ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ ਆਪਣਾ?
ਗੋਰਾ ਵੀਰੇ ਨਾ, ਪਿੰਡ ਡਰੋਲੀ ਭਾਈ।
ਠੀਕ ਹੈ ਗੋਰੇ ਬਾਈ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਆ ਗਿਆ ਹਨਾ?
ਹਾਂਜੀ, ਘੱਲਾਂ ਵਾਲੇ ਰਾਹ ਤੇ ਬਾਹਰ ਬਾਹਰ।
ਘੱਲਾਂ ਵਾਲੇ ਰਾਹ ਤੇ, ਠੀਕ ਹੈ, ਬਾਹਰ ਖੇਤਾਂ ਵਾਲਾ ਰਾਹ ਹਨਾ?
ਹਾਂਜੀ।
ਠੀਕ ਆ। ਅੱਛਾ ਵੀਰੇ ਗੋਰੇ ਬਾਈ, ਇੱਕ ਆਪਾਂ ਗਾਂ ਵੇਚਣੀ ਹੈ ਹਨਾ, ਪਹਿਲਾਂ ਤਾਂ ਇਹਦਾ ਸੂਆ ਕਿੰਨਵਾਂ ਵੀਰੇ?
ਇਹਨੇ ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ ਸੂਣਾ ਐਤਕੀ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹਨੇ ਹਫਤਾ ਲੈ ਜਾਣਾ ਵੀਰੇ ਇਹ।
ਹਫਤਾ ਲੈ ਜਾਣਾ। ਤਸੱਲੋ ਤਾਂ ਚੰਗੀ ਬਣ ਜਾਂਦੀ ਹੋਣੀ ਬਾਈ।
ਵਧੀਆ ਵੀਰੇ, ਬਹੁਤ ਵਧੀਆ, ਅਸੀਂ ਆਪ ਘਰੇ ਚੋਣੇ ਆ।
ਠੀਕ ਹੈ। ਕਿੰਨਵਾਂ ਸੂਆ ਸੂਣਾ ਐਤਕੀ ਕਹੀ?
ਆਪ ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ। ਕਿੰਨਾ ਦੁੱਧ ਕੰਡੇ ਵਾਲਾ ਚੋਇਆ ਹੋਇਆ ਆਪਾਂ?
20 ਕਿਲੋ ਆ ਵੀਰੇ।
20 ਕਿਲੋ। ਜੇ ਕੋਈ ਚੋ ਕੇ,
ਕਿਉਂ ਮੇਰੇ ਕੋਲੇ ਪਸ਼ੂ ਜ਼ਿਆਦੇ ਕਰਕੇ ਮੇਥੋਂ ਸੇਵਾ ਨਹੀਂ ਹੁੰਦੀ, ਜੇ ਕੋਈ ਵੱਧ ਸੇਵਾ ਵਾਲਾ ਹੋਵੇ ਤਾਂ ਵੱਧ ਵੀ ਕੱਢ ਲੂਗਾ।
ਠੀਕ ਹੈ ਵੀਰੇ, ਵੀ ਦੁੱਧ ਪੂਰੀ ਖਰੀ ਆ ਹੈ?
ਖਰੀ ਵੀਰੇ,
ਠੀਕ ਹੈ। ਜੇ ਕੋਈ ਘਰੇ ਆ ਕੇ ਵੀ ਚੋ ਕੇ ਜਿਹੜੇ ਚੋਦਾ, ਉਹ ਵੀ ਗੱਲ ਹੋ ਜੂ।
ਫੁੱਲ ਗਾਰੰਟੀ ਵੀਰੇ, 6 ਫੈਟ ਆਉਂਦੀ ਆ।
6 ਫੈਂਟ ਵੀ ਆਉਂਦੀ ਆ, ਕਿਆ ਬਾਤ ਹੈ ਵੀਰੇ।
ਹਾਂ,
ਅੱਛਾ, ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਰੇਟ ਵੀਰੇ 70,000,
70,000 ਮਾਣ ਤਾਣ ਹੋ ਜਾਊਗਾ ਬਾਈ।
ਮਾਣ ਤਾਣ ਕਰ ਦਿਆਂਗੇ।
ਇੱਕ ਹਿਸਾਬ ਨਾਲ ਸੋਚੀਏ ਤਾਂ ਯਾਰ ਮੱਝਾਂ ਨਾਲੋਂ ਤਾਂ ਕਈ ਗੁਣਾ ਚੰਗੀ ਰਹਿਣਾ ਇਹਨੇ। 20 ਕਿਲੋ ਅੱਜ ਮੈਂ ਦੀ 6-7 ਫੈਂਟ ਹੀ ਆਉਂਦੀ ਆ, ਤੇ 20 ਕਿਲੋ ਵਾਲੀ ਮੈਂ ਬਾਜ਼ਾਰ ਚੋਂ ਲੈਣ ਜਾਈਏ ਤਾਂ ਦੋ।
ਵਧੀਆ ਵੀਰੇ, ਵਧੀਆ। ਹਾਂਜੀ ਹਾਂ, ਸਾਡੇ ਪਿੰਡ ਹੀ ਅਸੀਂ ਦੁੱਧ ਪਾਉਣੇ ਵੇਰਕਾ ਤੇ, ਤੇ 6 ਫੈਟ ਵਧੀਆ ਦਿੰਦੀ ਆ।
ਹਾਂ ਠੀਕ ਆ ਬਾਈ, ਕਿਆ ਬਾਤ ਹੈ। ਰੇਟ 70,000 ਰੁਪਇਆ ਵਿੱਚੋਂ ਮਾਣ।
ਹਾਂਜੀ, ਇਹਦੇ ਟੀਕਾ ਵੀ ਵਧੀਆ ਸਿਰੇ ਦਾ ਭਰਾਇਆ ਵਿਆ।
ਕਿਹੜਾ ਭਰਾਇਆ ਪਤਾ ਉਹਦਾ ਕੁਛ ਕਿੰਨੀ?
ਇਹਦੇ ਟੀਕਾ ਭਰਾਇਆ ਯਾਰ ਆਪਾਂ ਗਿਰ ਨਸਲ ਦਾ।
ਗਿਰ ਨਸਲ ਦਾ ਹੈ। ਠੀਕ ਹੈ ਠੀਕ।
ਹਾਂਜੀ, ਪੂਰਾ ਸਿਰੇ ਦਾ ਟੀਕਾ ਭਰਾਇਆ।
ਗੱਡੀ ਪਰ ਤੋਰੀ ਵੀਰੇ, ਖੋਲੀ ਮਾੜਾ ਜਿਹਾ, ਇੱਥੇ ਤੋਰ ਦੇ ਭਰਾ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਸੂਆ ਇਹ ਕਰਮ ਵਾਲੀ ਨੇ ਤੀਜਾ ਸੂਆ ਸੂਣਾ ਵਾ, ਸੂਣ ਦੇ ਵਿੱਚ ਹਫਤਾ ਹਜੇ ਬਾਕੀ ਆ। 20 ਕਿਲੋ ਦੁੱਧ ਕੰਡੇ ਉੱਤੇ ਤੋਲਿਆ ਹੋਇਆ, 6 ਇਹਦੀ ਫੈਂਟ ਆਉਂਦੀ ਹੈ ਕਰਮਾਂ ਵਾਲੀ ਦੀ, ਦੇਖ ਸਕਦੇ ਆ ਮਿੱਤਰੋ ਤੁਸੀਂ। ਔਰ ਲੇਵੇ ਲੂਵੇ ਲੋ ਖਰੀ ਆ ਹਨਾ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਬਾਈ।
ਹੱਥੀ ਚਵਾਈ ਵਾਲਾ ਵੀਰੇ ਵਧੀਆ।
ਪੈਰ ਪੂਰ ਨੱਪਦਾ ਹੈ ਪਸ਼ੂ ਨੇ ਦਾ।
ਇਹ ਯਾਰ ਉਹ ਨਾਲ ਝੋਟੀ ਬੱਧੀ ਹੁੰਦੀ ਉਹਨੇ, ਇਹ ਪੈਰ ਕੱਢ ਕੇ ਬਹਿੰਦੀ ਕਰਕੇ ਨਾ ਉਹਨੇ ਮਗਰੋਂ ਪੱਬੀ ਦੇ ਪੈਰ ਰੱਖਤਾ।
ਉਹ ਕਹਿੰਦੇ ਪੈਰ ਕੱਢ ਕੇ ਪੈਣ ਵਾਲਾ ਪਸ਼ੂ ਕਰਮਾਂ ਵਾਲਾ ਹੁੰਦਾ ਹਨਾ ਬਈ। ਹੁਣ ਗਾਂ ਪਤਾ ਨਹੀਂ, ਮੈਂ ਤਾਂ ਆਪ ਸੁਣਿਆ ਹੈਗਾ।
ਸੁਣਦੇ ਆ ਵੀਰੇ,
ਹਾਂ, ਇਹ ਸਾਲ ਪਿੱਛੇ ਸੂ ਪੈਂਦੇ ਆ। ਠੀਕ ਹੈ। ਪਹਿਲੇ ਟੀਕੇ ਦੀ ਰਹਿ ਜਾਂਦੀ ਬਾਪੂ?
ਪਹਿਲੇ ਤੇ ਵੀਰੇ, ਪਹਿਲੇ ਤੇ।
ਕਿਆ ਬਾਤ ਆ, ਠੀਕ ਹੈ ਬਾਈ।
ਹਾਂ,
ਅੱਛਾ ਬਾਈ, ਰੇਟ ਦਾ ਤਾਂ ਦੱਸ ਤਾ, ਨੰਬਰ ਹੁਣ ਕਿਹੜੇ ਤੇ ਗੱਲਬਾਤ ਕਰੀਏ?
99148 36337, 36337।
ਜੀ। 99148 36337, 99148 36337, 99148 36337 ਬਾਈ ਦਾ ਨੰਬਰ ਆ।
ਹਾਂਜੀ ਹਾਂਜੀ।
ਪਿੰਡ ਕਿਹੜਾ ਹੈਗਾ ਵਾ ਮਿੱਤਰੋ? ਡਰੋਲੀ ਭਾਈ ਦਾ, ਜ਼ਿਲ੍ਹਾ ਹੈਗਾ ਵਾ ਮੋਗਾ, ਘੱਲਾਂ ਵਾਲੇ ਰਾਹ ਦੇ ਉੱਤੇ ਪਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਘਰ ਆ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।